ਛੋਟੇ, ਕੀ ਮਾਮਲਾ ਹੋਇਆ ਜਿਹੜਾ ਤੇਰੇ ਸੱਟਾਂ ਲੱਗ ਗਈਆਂ ਨੇ?
ਸਰ, ਮਾਮਲਾ ਕੋਈ ਨਹੀਂ, ਥੋੜੀ ਸਵੇਰੇ ਬਹਿਸ ਬਸਾਈਆ ਹੋਇਆ, ਮੇਰੀ ਤਾਂ ਕੋਈ ਗਲਤੀ ਨਹੀਂ। ਮੈਂ ਜਾ ਕੇ ਬੈਠਾ ਹੀ ਪਾਰਕ ਦੇ ਵਿੱਚ, ਇਹਨੇ ਪਿੱਛੋਂ ਦੀ ਆ ਕੇ ਮੇਰੇ ਕੜੇ ਮਾਰੇ ਆ ਜੀ।
ਕੌਣ ਸੀਗਾ?
ਇਹ ਅਜੇ ਆ ਜੀ, ਪੀਪਾ ਰੰਗੀ ਦਾ ਜੀ ਇਹ।
ਅਜੇ ਆ?
ਹਾਂਜੀ, ਅਜੇ ਕੁਮਾਰ ਭਈਆ ਆ ਜੀ ਇਹ।
ਅੱਛਾ।
ਹਾਂਜੀ।
ਮਾਰਨ ਦਾ ਕਾਰਨ?
ਮਾਰਨ ਦਾ ਕਾਰਨ ਕੋਈ ਨਹੀਂ ਕਿ ਮੇਰੀ ਤਾਂ ਕੋਈ ਰੰਜਿਸ਼ ਵੀ ਨਹੀਂ ਸੀ ਉਹਨਾਂ ਕੋਈ ਵੀ, ਕੋਈ ਗੱਲਬਾਤ ਨਹੀਂ ਮੇਰੀ ਉਹਦੇ ਨਾਲ।
ਤੇ ਕੋਈ ਨਸ਼ਾ ਕਰਦਾ ਉਹ ਜਿਹੜਾ ਮਾਰਤਾ ਉਹਨੇ?
ਸਰ, ਹੋ ਸਕਦਾ।
ਕੋਈ ਮੈਂ ਕਿਹਾ ਪੁਰਾਣੀ ਰੰਜਿਸ਼ ਨਾ ਹੋਵੇ ਜਿਹੜੀ ਉਹਨੇ ਹੁਣ
ਨਹੀਂ ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਗੀ ਜੀ ਮੇਰੀ।
ਕੀ ਨਾਂ ਤੇਰਾ?
ਰਾਹੁਲ ਆ ਜੀ ਨਾਮ।
ਰਾਹੁਲ ਆ, ਕਿੱਥੇ ਰਹਿਣ ਵਾਲੇ ਦੇ?
ਮਹੱਲਾ ਪੀਪਾ ਰੰਗੀ ਜੀ।
ਅੱਛਾ।
ਹਾਂਜੀ।
ਤੇ ਉਹ ਕਿੱਥੇ ਰਹਿ ਰਿਹਾ ਬੰਦਾ?
ਉਹ ਵੀ ਮਹੱਲੇ ਪੀਪਾ ਰੰਗੀ ਕਿਰਾਏ ਤੇ ਰਹਿੰਦਾ ਜੀ ਉਹ।
ਅੱਛਾ, ਤੇ ਪੁਲਿਸ ਕੋਲ ਕੋਈ ਦਰਖਾਸਤ ਦਿੱਤੀ ਤੁਸੀਂ?
ਸਰ, ਆਏ ਉਹ ਆ, ਲਿਖਾਇਆ ਹੈਗਾ, ਹਲੇ ਬਿਆਨ ਬਿਊਨ ਨਹੀਂ ਹੋਏ ਹਲੇ।
ਅੱਛਾ, ਪੁਲਿਸ ਵਾਲੇ ਆਉਣਗੇ?
ਹਾਂਜੀ, ਆਉਣਗੇ।
ਅੱਛਾ, ਦਰਖਾਸਤ ਦਿੱਤੀ ਹੈ ਨਾ?
ਹਾਂਜੀ, ਦਰਖਾਸਤ ਦਿੱਤੀ। ਸਰ, ਇਹਨਾਂ ਨੇ ਨਾਲ ਦੰਦ ਵੀ ਤੋੜਿਆ, ਮੁੱਕਾ ਮਾਰਿਆ ਦੰਦਾਂ ਦੇ, ਕੜਾ ਮਾਰਿਆ ਇਹਨਾਂ ਨੇ।
ਸਿਰ 'ਚ ਕੀ ਮਾਰਿਆ?
ਸਿਰ 'ਚ ਵਿੱਚ ਵੀ ਕੜੇ ਹੀ ਮਾਰੇ ਜੀ ਇਹਨਾਂ ਨੇ।
ਅੱਛਾ, ਤੇ ਫਿਰ ਮੌਕੇ ਤੇ ਕੌਣ ਆਇਆ ਤੁਹਾਡੇ ਕੋਲ?
ਮੌਕੇ ਤੇ ਕੋਈ ਵੀ ਨਹੀਂ ਆਇਆ ਜੀ, ਆ ਕੇ ਸਿਵਲ 'ਚ ਆ ਗਏ ਸੀਗੇ ਜੀ।
ਅੱਛਾ, ਸਿਵਲ 'ਚ ਲਿਆ?
ਸਿਵਲ 'ਚ ਆ ਗਏ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ।
ਨੱਤੀਆਂ ਵੀ ਤੋੜ ਲਈਆਂ।
ਮੇਰੀਆਂ ਬਾਲੀਆਂ ਹੈਗੀਆਂ, ਬਾਲੀਆਂ ਵੀ ਤੋੜ ਲਈਆਂ, ਬਾਹਰੋਂ ਲੈ ਕੇ ਆ ਸਕਾ ਜੀ ਮੈਂ ਨੱਤੀਆਂ।
ਅੱਛਾ, ਠੀਕ ਹੈ ਜੀ। ਹਾਂਜੀ, ਜਿਹੜਾ ਤੁਹਾਡਾ ਬੇਟਾ ਆ, ਉਹਦੇ ਸੱਟਾਂ ਕਾਫੀ ਲੱਗ ਚੁੱਕੀਆਂ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਜੀ ਇਹੀ ਮੰਗ ਕਰਦੇ ਹਾਂ।
ਇਨਸਾਫ ਚਾਹੀਦਾ ਜੀ ਸਾਨੂੰ।
ਕੰਮ ਇਹ ਕਰਨ ਜੋਗਾ ਨਹੀਂ, ਹੁਣ 2 ਮਹੀਨੇ ਨਿੱਚੜ ਗਿਆ ਸਾਰਾ ਖੂਨ ਇਹਦੇ, ਪਤਾ ਨਹੀਂ ਕੀ ਕੀ ਸਿਰ 'ਚ ਮਾਰਦਾ ਰਿਹਾ। ਸਾਨੂੰ ਤੇ ਇਹ ਵੀ ਨਹੀਂ ਪਤਾ, ਕੱਲਾ ਹੀ ਗਿਆ ਘਰੋਂ, ਜਾ ਕੇ ਬੈਠਾ ਹੀ ਆ, ਜਾਂਦਾ ਪਤਾ ਨਹੀਂ ਕਦੋਂ ਕਦਾ ਤਾੜਦਾ ਹੋਊਗਾ। ਇਹਨੂੰ ਫੜ ਲਿਆ, ਸਾਨੂੰ ਤਾਂ ਤੂੰ ਮੈਨੇ ਜਾ ਕੇ ਦੱਸਿਆ ਵੀ ਤੁਹਾਡਾ ਮੁੰਡਾ ਇੱਦਾਂ ਇੱਦਾਂ। ਜਦੋਂ ਦੇਖਿਆ ਜਾ ਕੇ ਅਸੀਂ ਤੇ ਇਹਨੂੰ ਘਰ ਨੂੰ ਲੈ ਆਏ। ਮੈਂ ਹਲੇ ਬੋਲ ਕੇ ਆਈ 10 ਕੁ ਮਿੰਟ, ਇਹਨੂੰ ਅਸੀਂ ਉੱਦਾਂ ਹੀ ਲਿਆ, ਇਹਦੀ ਹਾਲਤ ਹੀ ਖਰਾਬ ਹੋ ਗਈ, ਘਰੇ ਵੀ ਇਹ ਬੇਹੋਸ਼ ਵਾਂਗੂ ਕਰਦਾ ਸੀ।
ਇਹਦੇ ਮਾਰਿਆ ਕੀ ਸੀ ਉਹਨਾਂ ਨੇ?
ਪਤਾ ਨਹੀਂ ਉਹਨੇ, ਪਤਾ ਨਹੀਂ ਕੜਾ ਕਹਿੰਦਾ, ਇਹਨੂੰ ਵੀ ਨਹੀਂ ਪਤਾ ਲੱਗਾ, ਪਿੱਛੋਂ ਦੀ ਆਣ ਕੇ ਵਾਰ ਕੀਤਾ ਸਿਰ ਤੇ। ਜਦੋਂ ਇਹਨੇ ਮੂੰਹ ਤਾਂ ਨੂੰ ਚੱਕੇ ਤੇ ਮੂੰਹ ਤੇ ਵੀ ਮਾਰਿਆ ਤੇ ਦੰਦ ਵੀ ਤੋੜਿਆ ਪਿਆ।
ਕੌਣ ਸੀਗਾ ਜਿਹਨੇ ਮਾਰਿਆ ਉਹ?
ਭਈਆ ਅਜੇ ਆ, ਅਜੇ ਆਪਣੇ ਕਿਰਾਏ ਤੇ ਹੀ ਰਹਿੰਦਾ, ਵਿਚਲੀ ਗਲੀ ਦੇ ਪਾਰਕ ਦੇ ਲਾਗੇ ਹੀ ਆ।
ਤੇ ਪਰਿਵਾਰ ਉਹਦਾ ਰਹਿੰਦਾ ਨਾਲ ਕੋਈ?
ਹਾਂਜੀ, ਮੰਮੀ ਡੈਡੀ ਆ, ਡੈਡੀ ਤੇ ਮੁੱਕ ਗਿਆ, ਭੈਣਾਂ ਆ ਪੰਜ ਛੇ। ਹੋਰ ਵੀ ਉਹਨੇ ਇੱਕ ਦੋ ਬਾਬੇ ਸ਼ਿੰਦੇ ਦੇ ਮੁੰਡੇ ਨਾਲ ਵੀ ਹਰਕਤ ਕੀਤੀ, ਘਰ ਵੀ ਉਹਨੇ ਭੈਣਾਂ ਇੱਕ ਦਿਨ ਕੁੱਟੀਆਂ, ਪਤਾ ਨਹੀਂ ਨਸ਼ਾ ਕਰਦਾ ਜਾਂ ਪਤਾ ਨਹੀਂ ਕੀ ਕਰਦਾ ਆ। ਖੁਦ ਉਹਦੀ ਮੰਮੀ ਵੀ, ਭੈਣਾਂ ਵੀ ਰਾਤੇ ਆਈਆਂ, ਉਹ ਕਹਿੰਦੀਆਂ ਸਾਨੂੰ ਵੀ ਇਹਨੇ ਜਿੱਦਣ ਆਪਣੇ ਸ਼ੋਭਾ ਯਾਤਰਾ ਸੀ ਉਦਣ ਕਹਿੰਦੇ ਸਾਨੂੰ ਵੀ ਬਹੁਤ ਕੁੱਟਿਆ, ਸਾਨੂੰ ਘਰੋਂ ਕੱਢਤਾ, ਛੱਪਰੀ ਦੋ ਤਿੰਨ ਦਿਨ ਰਾਤਾਂ ਰਹੀਆਂ ਕੁੜੀਆਂ ਕਿਸੇ ਦੇ ਘਰ।
ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ?
ਹਾਂਜੀ, ਦਿੱਤੀ ਹੋਈ ਹੈ ਜੀ, ਆਉਣ ਵਾਲੇ ਆ, ਉਹਨਾਂ ਨੇ ਆ ਜਾਣਾ ਹੁਣ, ਇਹਦੇ ਬਿਆਨ ਲੈਣ ਆਣਗੇ ਹੁਣ।
ਜਿਹੜੀ MRI ਕਟਵਾ ਤੀ ਤੁਸੀਂ?
MRI ਹੋਈ ਹੋਈ ਆ।
ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਇਹਦੀਆਂ ਨੱਤੀਆਂ ਸੀ ਸੋਨੇ ਦੀਆਂ, ਬਾਹਰੋਂ ਪਾਈਆਂ ਇਹ ਤੋਲੇ ਤੋਂ ਥੋੜ੍ਹੀਆਂ ਘੱਟ ਹੋਣਗੀਆਂ ਜਾਂ ਤੋਲੇ ਦੀਆਂ ਹੋਣਗੀਆਂ, ਉਹ ਵੀ ਇਹਨੇ ਲਾ ਲਈਆਂ ਜਦੋਂ ਵੀ ਬੇਹੋਸ਼ ਹੋ ਗਿਆ ਡਿੱਗ ਕੇ। ਨੱਤੀਆਂ ਵੀ ਤੋਲੀਆਂ, ਕੁੱਟਿਆ ਮਾਰਿਆ, ਸਾਨੂੰ ਇਨਸਾਫ ਚਾਹੀਦਾ।
ਤੇ ਉਸ ਭਈਏ ਦੀਆਂ ਪਹਿਲਾਂ ਵੀ ਕੋਈ ਕੰਪਲੇਂਟਾਂ ਹੈਗੀਆਂ?
ਵੀ ਇਹ ਨਹੀਂ ਆਪਾਂ ਨੂੰ ਕਹਿ ਸਕਦੇ ਹੈਗੇ, ਪਤਾ ਨਹੀਂ ਵੀ ਮੈਨੂੰ ਹੋਰ ਹੋਵੇ ਜਾਂ ਨਾ ਹੋਵੇ ਹੈਗਾ, ਪਤਾ ਨਹੀਂ।
ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਂ ਕਮਲੇਸ਼ ਰਾਣੀ ਹੈ ਜੀ।
ਕੀ ਨਾਂ ਤੁਹਾਡਾ? ਕਿੱਥੇ ਦੇ ਰਹਿਣ ਵਾਲੇ ਤੁਸੀਂ?
ਪੀਪਾ ਰੰਗੀ, ਮਹੱਲਾ ਪੀਪਾ ਰੰਗੀ ਹੈ।
ਠੀਕ ਹੈ ਜੀ।